Amritsar ਦੇ ਸਭ ਤੋਂ ਵੱਡੇ ਤਕਰੀਬਨ 700 ਮੀਟਰ ਵਿੱਚ ਫੈਲੇ ਡੰਪ ਭਗਤਾਂਵਾਲਾ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਅੱਗ ਲੱਗ ਗਈ। ਤੇਜ਼ ਹਵਾ ਕਰਕੇ ਅੱਗ ਤੇਜ਼ੀ ਨਾਲ ਫੈਲੀ ਤੇ ਦੇਖਦੇ ਹੀ ਦੇਖਦੇ ਭਿਆਨਕ ਰੂਪ ਧਾਰ ਲਿਆ। ਹਾਲਾਤ ਅਜਿਹੇ ਬਣੇ ਕਿ ਅੱਗ ਦਾ ਧੂੰਆਂ ਤਕਰੀਬਨ 5 ਕਿਲੋਮੀਟਰ ਦੇ ਏਰੀਆ ਵਿੱਚ ਫੈਲ ਗਿਆ। ਸਥਾਨਕ ਲੋਕਾਂ ਦੀ ਮੰਨੀਏ ਕਿ ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਉੱਤੇ ਪਹੁੰਚ ਕੇ ਵੀ ਸਥਿਤੀ ਨੂੰ ਸੰਭਾਲ ਨਾ ਸਕੀ। ਦੱਸ ਦਈਏ ਕਿ ਅੱਗ ਲੱਗਣ ਦੇ ਨਾਲ ਇੰਨੀ ਜ਼ਿਆਦਾ ਸਮੈਲ ਸੀ ਕਿ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਹੋ ਰਿਹਾ ਸੀ। ਉੱਥੇ ਲੋਕਾਂ ਦਾ ਦੋਸ਼ ਹੈ ਕਿ ਬਾਇਓ ਰੈਮੀਡੀਏਸ਼ਨ ਕਰਨ ਵਾਲੀ ਕੰਪਨੀ ਅਵਰੇਡਾ ਦੇ ਮੈਨੇਜਰ ਨੂੰ ਫੋਨ ਲਗਾਇਆ ਗਿਆ ਤਾਂ ਮੈਨੇਜਰ ਨੇ ਮੌਕੇ ਤੇ ਆਉਣ ਤੇ ਮਨਾ ਕਰ ਦਿੱਤਾ। ਰੋਸ ਤੋਂ ਬਾਅਦ ਨਗਰ ਨਿਗਮ ਕਮਿਸ਼ਨਰ ਨੂੰ ਮੌਕੇ ਉੱਤੇ ਆਉਣਾ ਪਿਆ ਤੇ ਹਾਲਾਤ ਦਾ ਜਾਇਜ਼ਾ ਲੈਣਾ ਪਿਆ। ਦੱਸ ਦਿੰਦੇ ਹਾਂ ਕਿ ਲੋਕਾਂ ਦੀਆਂ ਕੋਸ਼ਿਸ਼ਾਂ ਤੋਂ ਬਾਵਜੂਦ ਵੀ ਇਸ ਡੰਪ ਦਾ ਹੱਲ ਨਗਰ ਨਿਗਮ ਨਿਕਾਲ ਨਹੀਂ ਸਕੀ। ਪਲਾਂਟ ਲਗਾਉਣ ਦੇ ਲਈ 25 ਏਕੜ ਜ਼ਮੀਨ ਚਾਹੀਦੀ ਹੈ, ਪਰ ਆਲੇ ਦੁਆਲੇ ਦੀਆਂ ਜ਼ਮੀਨਾਂ ਦੇ ਮਾਲਕ ਕੋਰਟ ਦਾ ਰੁਖ ਕਰ ਚੁੱਕੇ ਨੇ, ਜਿਸ ਕਰਕੇ ਇੱਥੇ ਪਲਾਂਟ ਨਹੀਂ ਲੱਗ ਪਾ ਰਿਹਾ ਹੈ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਸਥਾਨਕ ਲੋਕਾਂ ਨੇ ਕੀ ਕੁਛ ਕਿਹਾ ਹੈ, ਨਾਲ ਦੇ ਨਾਲ ਮੌਕੇ ਉੱਤੇ ਅਫਸਰ ਵੀ ਪਹੁੰਚੇ ਨੇ, ਉਹ ਕੀ ਆਖ ਰਹੇ ਨੇ, ਆਓ ਸੁਣਦੇ ਹਾਂ।
ਮੇਰਾ ਨਾਮ ਭਾਈ ਜਿੰਮੀ।
ਕਿਹੜਾ ਇਲਾਕਾ ਜੀ?
ਇਹ ਆਪਣਾ ਦਾਣਾ ਮੰਡੀ ਹੈ।
ਜੀ, ਅੱਗ ਲੱਗੀ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕੀ ਕਾਰਨ ਲੱਗਾ?
ਇਹ ਦਾਣਾ ਮੰਡੀ ਡੈਂਪ ਹੈਗਾ ਵਾ, ਉੱਥੇ ਅੱਗ ਲੱਗੀ ਆ। ਇਹ ਅੱਗ ਲੱਗਣ ਦਾ ਕਾਰਨ ਇੱਥੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਜਨਤਾ ਦਾ। ਆਹ ਜਿਹੜਾ ਪ੍ਰਦੂਸ਼ਣ ਜਾ ਰਿਹਾ, ਸਾਰਾ ਗੰਦਾ ਪ੍ਰਦੂਸ਼ਣ ਹੈਗਾ ਵਾ। ਇਹਦੇ ਨਾਲ ਘਰਾਂ ਘਰਾਂ 'ਚ ਬਿਮਾਰੀਆਂ ਜਾ ਰਹੀਆਂ ਜੇ।
ਕੂੜੇ ਦਾ ਡੰਪ ਹੈ ਜੀ?
ਹਾਂਜੀ, ਕੂੜੇ ਦਾ ਡੈਂਪ ਜੇ।
ਅੱਗ ਲੱਗਣ ਦਾ ਕੋਈ ਕਾਰਨ?
ਇਹਦੇ ਪਿੱਛੇ ਪੰਜ ਛੇ ਹੋਰ ਵੀ ਹੈਗੀਆਂ ਨੇ ਪਹਾੜੀਆਂ, ਜਿਨ੍ਹਾਂ ਤੇ ਅੱਗ ਨਹੀਂ ਬੁਝ ਸਕਦੀ। ਆਹ ਗੱਡੀ ਆਈ ਹੁਣ, ਇਹਨਾਂ ਨੇ ਇੱਥੇ ਪ੍ਰੈਸ਼ਰ ਮਾਰਤਾ, ਪਰ ਪਿਛਲੀ ਸਾਈਡ ਜਿਹੜੇ ਪਹਾੜੀ ਹੈਗੇ ਆ, ਉਹਨਾਂ ਦੇ ਅੱਗ ਨਹੀਂ ਬੁਝੀ ਜੇ।
ਕਦੋਂ ਦੀ ਲੱਗੀ ਅੱਗ ਜੀ?
ਇਹਨੂੰ ਲੱਗੀ ਨੂੰ ਘੰਟਾ ਡੇਢ ਘੰਟਾ ਪਲੱਸ ਹੀ ਹੋ ਗਿਆ ਜੀ।
ਪ੍ਰਸ਼ਾਸਨ ਦਾ ਆਇਆ, ਦਮਕਲ ਵਿਭਾਗ ਦਾ ਕੋਈ ਆਇਆ ਜੀ ਅੱਗ ਬੁਝਾਉਣ?
ਅਜੇ ਕੋਈ ਸੁਣਵਾਈ ਥੋੜ੍ਹੀ ਹੋਈ ਜੀ।
ਨਹੀਂ, ਕਾਰਨ ਨਹੀਂ ਹਾਲ ਤੱਕ ਲੱਗਾ ਪਤਾ ਵੀ ਕਾਹਦੀ ਗੱਲੋਂ ਅੱਗ ਲੱਗੀ ਕੋਈ?
ਕਾਰਨ ਦਾ ਅਜੇ ਕੋਈ ਦੱਸਿਆ ਨਹੀਂ ਗਿਆ ਜੀ। ਕਾਰਨ ਦਾ ਇਹੀ ਲੱਗਦਾ ਵਾ ਕਿ ਜਾਂ ਕੋਈ ਇਹਦੀ ਸ਼ਰਾਰਤ ਹੈ ਜਿੱਦਾਂ ਹੁਣ ਵੋਟਾਂ ਆ ਰਹੀਆਂ, ਹੋ ਸਕਦਾ ਕਿਸੇ ਨੇ ਸ਼ਰਾਰਤ।
ਜੀ।
ਅੱਗੇ ਵੀ ਕਦੀ ਲਾਈ ਕਿਸੇ ਨੇ ਅੱਗ?
ਅੱਗੇ ਵੀ ਅੱਜ ਤੋਂ ਕਾਫੀ ਦੇਰ ਪਹਿਲਾਂ ਹੋਇਆ ਸੀ ਇੱਦਾਂ, ਕਾਰਨ ਹੋਇਆ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ ਸੀ, ਐਰਕਾ ਬਹੁਤ ਜ਼ਿਆਦਾ ਹੋਇਆ। ਇੰਨਾ ਨੁਕਸਾਨ ਨਹੀਂ ਪਹਿਲਾਂ ਕਦੀ ਸੀਗਾ ਜਿੱਦਾਂ ਹੁਣ ਹੋਏਗਾ। ਇਹ ਸਾਰਾ ਨੁਕਸਾਨ ਹੋਏਗਾ ਕਿਸੇ ਨਾ ਕਿਸੇ ਦਾ।
ਮੰਗ ਕੀ ਕਰਦੇ ਹੋ ਜੀ, ਕਿਉਂਕਿ ਤੁਸੀਂ ਇਲਾਕਾ ਵਾਸੀ ਹੋ?
ਮੰਗ ਅਸੀਂ ਇਹ ਕਰਦੇ ਕਿ ਇੱਥੇ ਆਹ ਡੈਂਪ ਚੁਕਾਇਆ ਜਾਵੇ।
ਇੱਥੋਂ ਚੁਕਾਇਆ ਜਾਵੇ, ਸਾਫ਼ ਸਫਾਈ ਹੋ ਜੇ, ਸਭ ਵਧੀਆ ਹੋ ਜੇ ਕਿ ਸਾਡੀ ਜਨਤਾ ਜਿਹੜੀ ਆ ਰਹਿਣ ਜੋ।
ਇਲੈਕਸ਼ਨ 'ਚ ਹਰ ਵਾਰੀ ਡੰਪ ਦਾ ਮੁੱਦਾ ਉਠਾਇਆ ਜਾਂਦਾ, ਪਰ ਇਲੈਕਸ਼ਨ ਵੋਟਾਂ ਲੈ ਕੇ ਫਿਰ ਇਹ ਡੰਪ ਦਾ ਮੁੱਦਾ ਫਿਰ
ਭਾਈ ਕਹਿ ਦਿੰਦੇ ਆ ਕਿ ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ, ਐਰਕਾਂ ਆਵਾਂਗੇ ਅਸੀਂ, ਨਵੀਂ ਸਰਕਾਰ ਆਏਗੀ, ਤੁਹਾਡੀ ਸੁਣੀ ਜਾਏਗੀ, ਪਰ ਕੁਛ ਨਹੀਂ ਹੁੰਦਾ ਇੱਦਾਂ ਦਾ। ਸਿਰਫ ਸੁਣ ਕੇ ਬਾਅਦ ਵਿੱਚ ਗੱਲ ਸਰਕਾਰ ਬਦਲ ਜਾਂਦੀ ਆ, ਸਰਕਾਰ ਨਵੀਂ ਆਉਂਦੀ ਆ, 4 ਦਿਨ ਰੌਲਾ ਹੁੰਦਾ ਵਾ, ਉਸ ਤੋਂ ਬਾਅਦ ਫੇਰ ਉਹ ਹਾਲ।
ਠੀਕ ਹੈ।
ਗੱਲਬਾਤ ਮੈਨੂੰ ਘਰੋਂ ਧੂੰਆਂ ਉੱਠਦਾ ਨਜ਼ਰ ਆਇਆ, ਅੱਗ ਉੱਠਦੀ ਆਈ, ਮੈਂ ਆਣ ਕੇ ਵੇਖਿਆ ਕਿ ਲੈ ਵੀ ਮਹੱਲੇ ਵਾਸੀਆਂ ਦਾ ਕੀ ਹਾਲ ਆ। ਠੀਕ ਹੈ, ਵੇਖਿਆ ਤੇ ਭਾਂਬੜ ਮਚਦਾ ਆ, ਇੰਨੀ ਗੱਡੀ ਲੱਗੀ ਆ, ਇਹ ਸਾਰੀ ਬਲਾਸਟ ਹੋ ਸਕਦੀ ਆ। ਠੀਕ ਆ, ਨਾ ਕਿਸੇ ਕੋਲ ਚਾਬੀ ਆ, ਨਾ ਕੋਈ ਗੱਲਬਾਤ ਆ। ਉਹ ਜੇ ਮੁੰਡਿਆਂ ਨੂੰ ਪੁੱਛਿਆ ਤਾਂ ਕਹਿੰਦੇ ਨਾਲ ਲੈ ਗਏ ਸਰ ਨੇ ਗੱਡੀਆਂ, ਚਾਬੀਆਂ ਵੀ ਨਾਲ ਲੈ ਗਏ ਆ। ਦਾਣਾ ਮੰਡੀ ਵੱਖਰੀ ਲੂਈ ਜਾਣੀ ਆ। ਇਹਦਾ ਕੋਈ ਹੱਲ ਹੈਗਾ? ਕੋਈ ਮੌਕੇ ਤੇ ਹੈਗਾ ਇਹਨਾਂ ਤੱਕ ਲੈ ਵੀ? ਕਾਰਨ ਕਿਸੇ ਨੂੰ ਨਹੀਂ ਪਤਾ, ਨਹੀਂ ਪਤਾ। ਇੱਥੋਂ ਦੇ ਕਰਮਚਾਰੀ ਜਿਹੜੇ ਬੈਠੇ ਉਹਨਾਂ ਨੂੰ ਨਹੀਂ ਪਤਾ।
ਇਹ ਅੱਗ ਕਾਫੀ ਪੁਆਇੰਟਸ ਤੋਂ ਲੱਗੀ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਬੇਸਿਕਲੀ ਬਾਇਓ ਰੈਮੀਡੀਏਸ਼ਨ ਜਿਹੜੀ ਹੈਗੀ ਹੈ, ਕਿਸੇ ਵਰਡਾ ਜਿਹੜੀ ਸਾਡੀ ਕੰਪਨੀ ਹੈ, ਉਹਦੇ ਨਾਂ ਬਾਇਓ ਰੈਮੀਡੀਏਸ਼ਨ ਕਰਨ ਕਰਕੇ ਜਿਹੜੀ ਅੱਗ ਲੱਗੀ ਹੈ। ਤੇ ਅੱਜ ਦੀ ਜੋ ਇਸ ਟਾਈਮ ਦੀ ਸਿਚੁਏਸ਼ਨ ਹੈ ਕਿ ਐਸ ਫਾਰ ਐਸ ਕੋਈ ਲਾਈਫ ਥ੍ਰੈਟਨਿੰਗ ਕੋਈ ਰਿਸਕ ਨਹੀਂ ਹੈਗਾ। ਇੱਕ ਸਾਈਡ, ਦੋ ਸਾਈਡਾਂ ਦੇ ਉੱਤੇ ਐਗਰੀਕਲਚਰ ਲੈਂਡ ਹੈ ਤੇ ਐਗਰੀਕਲਚਰ ਲੈਂਡ ਕਰਕੇ ਹੋਣ ਕਰਕੇ ਬਚਾਅ ਹੈ। ਮੰਡੀ ਵੀ ਕਾਫੀ ਦੂਰ ਹੈ। ਇਸ ਟਾਈਮ ਧੂੰਏਂ ਦੀ ਜਿਹੜੀ ਦਿੱਕਤ ਹੈਗੀ ਹੈ, ਉਹ ਥੋੜ੍ਹੀ ਹੈ, ਬਟ ਇਸ ਟਾਈਮ ਸਾਡੇ ਨੌ ਜਿਹੜੇ ਫਾਇਰ ਟੈਂਡਰ ਹੈਗੇ ਨੇ, ਮੌਕੇ ਤੇ ਆ ਚੁੱਕੇ ਨੇ, ਉਹ ਲੱਗੇ ਹੋਏ ਨੇ, ਸਾਰੀ ਰਾਤ ਕੰਮ ਕਰਨਗੇ। ਤੇ ਇਸ ਦੇ ਨਾਲ ਹੀ ਬਾਰਿਸ਼ ਵੀ ਹੋਣੀ ਸਟਾਰਟ ਹੋ ਗਈ ਤੇ ਉਮੀਦ ਹੈ ਕਿ ਇਹਨੂੰ ਜਲਦੀ ਕਾਬੂ ਪਾ
ਪਰ ਇਲਾਕਾ ਨਿਵਾਸੀਆਂ ਦੇ ਵੀ ਕਾਫੀ ਰੋਸ਼ ਪਾਇਆ ਗਿਆ। ਉਹ ਕਹਿੰਦੇ ਨੇ ਕਿ ਮਤਲਬ ਜਿਸ ਤਰ੍ਹਾਂ 2024 ਦੇ ਇਲੈਕਸ਼ਨ ਕੋਲ ਨੇ, ਪਿਛਲੀਆਂ ਕਾਫੀ ਸਰਕਾਰਾਂ ਆਈਆਂ, ਨੀਅਰ ਅਬਾਊਟ 5 ਤੋਂ 10 ਸਾਲ, 15 ਸਾਲ ਪਹਿਲੇ ਪੁਰਾਣੇ ਲੋਕਾਂ ਦਾ ਕਹਿਣਾ ਹੈ ਕਿ ਹਰ ਵਾਰ ਸਾਨੂੰ ਇੱਕ ਦਿਲਾਸਾ ਦਿੱਤਾ ਜਾਂਦਾ ਹੈ ਕਿ ਇਹ ਕੂੜੇ ਡੰਪ ਨੂੰ ਉੱਥੋਂ ਸ਼ਿਫਟ ਕੀਤਾ ਜਾਏਗਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਇਸ ਬਾਰੇ ਅਸੀਂ ਬੜੇ ਬਿਲਕੁਲ ਸੁਚੇਤ ਹਾਂ। ਕੱਲ੍ਹ ਅਸੀਂ ਇੱਕ ਆਪਣੀ ਲੀਗਲ ਟੀਮ ਜਿਹੜੀ ਹੈਗੀ ਉਹ ਬੁਲਾਈ ਹੈ ਤੇ ਜੋ ਵੀ ਐਕਸ਼ਨ ਜਿਹੜਾ ਅਵਰਡਾ ਕੰਪਨੀ ਦੇ ਉੱਪਰ ਜਿਹੜਾ ਅਸੀਂ ਲੈਣਾ, ਅਸੀਂ ਕੱਲ੍ਹ ਇਸ ਬਾਰੇ ਜ਼ਰੂਰ ਵਿਚਾਰ ਵਿਮਰਸ਼ ਕਰਾਂਗੇ। ਅੱਜ ਦੀ ਘੜੀ ਜਿਹੜਾ ਹੈਗਾ ਇਸ ਅੱਗ ਦੇ ਉੱਤੇ ਮੌਕਾ ਕਾਬੂ ਪਾਉਣਾ ਜ਼ਰੂਰੀ ਹੈ। ਉਹ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਸਹਿਯੋਗ ਦੇਈਏ।
ਇਹਦੇ ਵਿੱਚ ਸਰ ਕੋਈ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਹੈ?
ਨਹੀਂ ਜੀ, ਜਾਨੀ ਜਾਂ ਮਾਲੀ ਨੁਕਸਾਨ ਦੀ ਐਜ਼ ਸੱਚ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਤੇ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਤੇ ਕੋਈ ਹੁਣ ਜਿਹੜੀ ਹੈਗੀ ਹੈ ਕੋਈ ਉਹਦੀ ਕੋਈ ਖਦਸ਼ਾ ਵੀ ਨਹੀਂ ਹੈਗੀ, ਕਿਉਂਕਿ ਸਾਡੀਆਂ ਟੀਮਸ ਇੱਥੇ ਪਹੁੰਚ ਚੁੱਕੀਆਂ ਨੇ।
Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.